I P S math classes YouTube channel ਵਿੱਚ ਸਾਰੇ ਹੀ ਵਿਦਿਆਰਥੀਆਂ ਦਾ ਸਵਾਗਤ ਹੈ। ਸਿੱਖਿਆ ਵਿਭਾਗ ਪੰਜਾਬ ਨੇ ਇੱਕ ਨਵਾਂ ਵਿਸ਼ਾ ਸ਼ੁਰੂ ਕੀਤਾ ਹੈ, ਜਿਸ ਦਾ ਨਾਮ ਹੈ ਸਵਾਗਤ ਜ਼ਿੰਦਗੀ, welcome life. ਆਓ ਵਿਦਿਆਰਥੀਓ, ਆਪਾਂ ਸ਼ੁਰੂ ਕਰਦੇ ਹਾਂ ਸਵਾਗਤ ਜ਼ਿੰਦਗੀ ਵਿਸ਼ੇ ਬਾਰੇ।
I P S math classes YouTube channel ਵਿੱਚ ਸੱਤਵੀਂ ਕਲਾਸ ਦੇ ਵਿਦਿਆਰਥੀਆਂ ਦਾ ਸਵਾਗਤ ਹੈ। ਤਾਂ ਵਿਦਿਆਰਥੀਓ, ਅੱਜ ਆਪਾਂ ਪਾਠ ਨੰਬਰ ਅੱਠ ਪੜ੍ਹਨ ਜਾ ਰਹੇ ਹਾਂ, ਸਕੂਲ ਨਿਯਮਾਂ ਦਾ ਸਤਿਕਾਰ। ਕਿਸੇ ਵੀ ਸੰਸਥਾ ਨੂੰ ਚਲਾਉਣ ਲਈ ਕੁਝ ਨਿਯਮਾਂ ਦੀ ਲੋੜ ਹੁੰਦੀ ਹੈ। ਆਓ ਵਿਦਿਆਰਥੀਓ, ਆਪਾਂ ਇਸ ਬਾਰੇ ਅੱਜ ਪੜ੍ਹੀਏ। ਅੱਜ ਦੇ ਛੋਟੇ ਕਦਮ ਕੱਲ੍ਹ ਵੱਡੀਆਂ ਜੰਗਾਂ ਜਿੱਤਣ ਲਈ ਸਹਾਈ ਹੋਣਗੇ। ਜਾਣ ਪਛਾਣ। ਕਿਸੇ ਵੀ ਸੰਸਥਾ ਨੂੰ ਚਲਾਉਣ ਲਈ ਨਿਯਮਾਂ ਦੀ ਲੋੜ ਹੁੰਦੀ ਹੈ, ਭਾਵੇਂ ਅਸੀਂ ਖੇਡ ਦੇ ਮੈਦਾਨ ਵਿੱਚ ਹੋਈਏ ਜਾਂ ਪਰਿਵਾਰ ਵਿੱਚ, ਭਾਵੇਂ ਆਂਢ ਗੁਆਂਢ ਵਿੱਚ ਹੋਈਏ, ਭਾਵੇਂ ਸਕੂਲ ਵਿੱਚ। ਨਿਯਮਾਂ ਤੋਂ ਬਿਨਾਂ ਬਹੁਤ ਹੀ ਅਨਿਸ਼ਚਿਤਤਾ ਦੀ ਸਥਿਤੀ ਪੈਦਾ ਹੋ ਜਾਂਦੀ ਹੈ। ਜੇਕਰ ਅਸੀਂ ਕੋਈ ਖੇਡ ਖੇਡ ਰਹੇ ਹਾਂ ਜਿਸ ਦਾ ਕੋਈ ਵੀ ਨਿਯਮ ਨਹੀਂ, ਤਾਂ ਜਿਸ ਦੀ ਕੋਈ ਰੂਪਰੇਖਾ ਨਹੀਂ, ਤਾਂ ਸੋਚੋ ਉਹ ਖੇਡ ਕਿਵੇਂ ਦਾ ਹੋਵੇਗਾ। ਇਸੇ ਤਰ੍ਹਾਂ ਹੀ ਸਕੂਲ ਦੇ ਨਿਯਮ ਨਾ ਹੋਣ ਤਾਂ ਸਕੂਲ ਵਿੱਚ ਅਨੁਸ਼ਾਸਨ ਕਿਵੇਂ ਰਹਿ ਸਕਦਾ ਹੈ? ਬਚਪਨ ਅਤੇ ਕਿਸ਼ੋਰ ਅਵਸਥਾ ਇਹਨਾਂ ਨੂੰ ਸ਼ਖਸੀਅਤ ਦਾ ਹਿੱਸਾ ਬਣਾਉਣ ਲਈ ਮੁੱਖ ਪੜਾਅ ਹਨ। ਜੇਕਰ ਇਸ ਉਮਰ ਵਿੱਚ ਨਿਯਮਾਂ ਵਿੱਚ ਰਹਿਣਾ ਨਹੀਂ ਸਿੱਖਿਆ ਜਾਵੇਗਾ ਤਾਂ ਆਉਣ ਵਾਲੀ ਜ਼ਿੰਦਗੀ ਵਿੱਚ ਬਹੁਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਵੇਗਾ। ਪਿਆਰੇ ਵਿਦਿਆਰਥੀਓ, ਤੁਹਾਨੂੰ ਪਤਾ ਹੈ ਕਿ ਆਪਣਾ ਸਕੂਲ ਬਹੁਤ ਵੱਡਾ ਹੈ, ਜਿਸ ਵਿੱਚ ਬਹੁਤ ਸਾਰੇ ਵਿਦਿਆਰਥੀ ਅਤੇ ਸਟਾਫ ਮੈਂਬਰ ਹਨ। ਅਨੁਸ਼ਾਸਨ ਤੋਂ ਬਿਨਾਂ ਸੰਸਥਾ ਦਾ ਚੱਲਣਾ ਮੁਸ਼ਕਲ ਹੈ। ਜਰਾ ਸੋਚੋ ਕੀ ਹੋਵੇਗਾ ਜੇਕਰ ਸਕੂਲ ਸ਼ੁਰੂ ਹੋਣ ਦਾ ਕੋਈ ਪੱਕਾ ਸਮਾਂ ਨਾ ਹੋਵੇ ਅਤੇ ਹਰ ਕੋਈ ਜਦੋਂ ਮਰਜ਼ੀ ਸਕੂਲ ਆ ਸਕਦਾ ਹੋਵੇ। ਇਹ ਵਿਦਿਆਰਥੀਓ, ਆਪਣੇ ਸੁਝਾਅ ਤੁਸੀਂ ਖੁਦ ਲਿਖਣੇ ਨੇ। ਸਕੂਲ ਤੋਂ ਛੁੱਟੀ ਦਾ ਜਾਂ ਸਕੂਲ ਤੋਂ ਬਾਹਰ ਜਾਣ ਦਾ ਕੋਈ ਪੱਕਾ ਸਮਾਂ ਨਾ ਹੋਵੇ, ਅਸੀਂ ਛੁੱਟੀ ਦੀ ਉਡੀਕ ਵੀ ਨਾ ਕਰੀਏ ਅਤੇ ਜਦੋਂ ਮਰਜ਼ੀ ਸਕੂਲ ਤੋਂ ਚਲੇ ਜਾਈਏ। ਅੱਧੀ ਛੁੱਟੀ ਉਡੀਕੇ ਬਿਨਾਂ ਜਦੋਂ ਮਰਜ਼ੀ ਅਸੀਂ ਜਮਾਤ ਵਿੱਚੋਂ ਬਾਹਰ ਚਲੇ ਜਾਈਏ। ਇਹ ਗੱਲਾਂ ਦੇਖਣ ਜਾਂ ਸੋਚਣ ਵਿੱਚ ਵੀ ਅਜੀਬ ਲੱਗਦੀਆਂ ਹਨ, ਕਿਉਂਕਿ ਬਿਨਾਂ ਨਿਯਮਾਂ ਦੇ ਕਿਸੇ ਵੀ ਸੰਸਥਾ ਦਾ ਅਨੁਸ਼ਾਸਨ ਬਹਾਲ ਨਹੀਂ ਰਹਿ ਸਕਦਾ। ਗਤੀਵਿਧੀ ਕਿਰਿਆ ਨੰਬਰ ਇੱਕ। ਹੁਣ ਅਸੀਂ ਇੱਕ ਦਿਲਚਸਪ ਖੇਡ ਖੇਡਦੇ ਹਾਂ। ਤੁਹਾਨੂੰ ਕੁਝ ਸ਼ਬਦ ਬੋਲੇ ਜਾਣਗੇ, ਉਹਨਾਂ ਸ਼ਬਦਾਂ ਅਨੁਸਾਰ ਤੁਸੀਂ ਕਿਰਿਆ ਕਰਨੀ ਹੈ। ਤੁਸੀਂ ਗੋਲ ਚੱਕਰ ਵਿੱਚ ਖੜ੍ਹੇ ਹੋ ਜਾਓ। ਜੇਕਰ ਤੁਸੀਂ ਹਦਾਇਤਾਂ ਦੀ ਪਾਲਣਾ ਨਹੀਂ ਕਰੋਗੇ ਤਾਂ ਤੁਸੀਂ ਖੇਡ ਵਿੱਚੋਂ ਬਾਹਰ ਹੋ ਜਾਓਗੇ। ਤਾਂ ਗੇਮ ਜਿਹੜੀ ਹੈ ਵਿਦਿਆਰਥੀਓ, ਜਦੋਂ ਸਕੂਲ ਲੱਗਣਗੇ ਉਦੋਂ ਕਰਾਂਗੇ, ਪਰ ਫਿਲਹਾਲ ਇੱਕ ਵਾਰੀ ਇਸ ਨੂੰ ਰੀਡ ਕਰ ਰਹੇ ਹਾਂ। ਕਮਰੇ ਵਿੱਚ ਜਿੱਧਰ ਮਰਜ਼ੀ ਜਾਓ, ਰੁਕੋ, ਕੁੱਦੋ, ਬੈਠੋ। ਬਹੁਤ ਵਧੀਆ। ਹੁਣ ਜੋ ਸ਼ਬਦ ਬੋਲੇ ਜਾਣਗੇ, ਤੁਸੀਂ ਉਹਨਾਂ ਅਨੁਸਾਰ ਨਹੀਂ ਬਲਕਿ ਉਹਨਾਂ ਦੀ ਹਦਾਇਤਾਂ ਅਨੁਸਾਰ ਕਿਰਿਆ ਕਰਨੀ ਹੈ। ਰੁਕੋ, ਬੈਠੋ। ਰੁਕੋ ਕਹੇ ਜਾਣ ਤੇ ਬੈਠਣਾ ਹੈ। ਕੁੱਦੋ, ਜਦੋਂ ਕੁੱਦੋ ਕਿਹਾ ਜਾਵੇ ਤਾਂ ਰੁਕਣਾ ਹੈ। ਕੁੱਦੋ ਕਹੇ ਜਾਣ ਤੇ ਰੁਕਣਾ ਹੈ। ਬੈਠੋ, ਬੈਠੋ ਕਿਹਾ ਜਾਵੇ ਤਾਂ ਚਲੇ ਜਾਓ, ਬੈਠੋ ਕਹੇ ਜਾਣ ਤੇ ਚੱਲਣਾ ਹੈ। ਹੁਣ ਤੁਸੀਂ ਦੇਖਿਆ ਕਿ ਬਹੁਤ ਸਾਰੇ ਹਦਾਇਤਾਂ ਅਨੁਸਾਰ ਕਿਰਿਆ ਨਾ ਕਰਨ ਕਰਕੇ ਖੇਡ ਵਿੱਚੋਂ ਬਾਹਰ ਹੋ ਗਏ ਹਨ। ਇਹੀ ਗੱਲ ਸਕੂਲ ਦੀ ਹੈ। ਜੇਕਰ ਅਸੀਂ ਨਿਯਮਾਂ ਦੀ ਅਤੇ ਹਦਾਇਤਾਂ ਦੀ ਪਾਲਣਾ ਨਹੀਂ ਕਰਦੇ ਤਾਂ ਅਸੀਂ ਵੀ ਸਕੂਲ ਤੋਂ ਸਿੱਖਣ ਲਈ ਜੋ ਆਏ ਹਾਂ, ਉਹ ਪੂਰੀ ਤਰ੍ਹਾਂ ਨਹੀਂ ਸਿੱਖ ਸਕਾਂਗੇ। ਕਿਰਿਆ ਨੰਬਰ ਦੋ, ਹੁਣ ਸਾਰੀ ਜਮਾਤ ਆਪਣੀ ਆਪਣੀ ਚਾਰ ਟੀਮਾਂ ਵਿੱਚ ਵੰਡ ਟੀਮਾਂ ਵਿੱਚ ਵੰਡ ਲਵੇਗੀ। ਤੁਸੀਂ ਆਪਣੀ ਟੀਮ ਅਨੁਸਾਰ ਬੈਠਣਾ ਹੈ। ਆਪਣੀ ਟੀਮ ਦੇ ਲੀਡਰ ਦੀ ਚੋਣ ਵੀ ਤੁਸੀਂ ਆਪਣੇ ਆਪ ਹੀ ਕਰਨੀ ਹੈ। ਇਹ ਟੀਮ ਲੀਡਰ ਆਪਣੀ ਟੀਮ ਦੇ ਮੈਂਬਰਾਂ ਦੇ ਹੇਠ ਲਿਖੇ ਗੁਣ ਨਿਯਮਾਂ ਦੀ ਪਾਲਣ ਕਰਨ ਤੇ ਨਜ਼ਰ ਰੱਖਣਗੇ। ਉਹ ਪੂਰਾ ਹਫ਼ਤਾ ਰਿਕਾਰਡ ਰੱਖਣਗੇ। ਵਿਦਿਆਰਥੀਓ, ਸਕੂਲ ਜਦੋਂ ਖੁੱਲਣਗੇ ਉਸ ਸਮੇਂ ਇਹ ਕਿਰਿਆ ਕੀਤੀ ਜਾਵੇਗੀ। ਫਿਲਹਾਲ ਸਿਰਫ ਇਸ ਨੂੰ ਪੜ੍ਹ ਰਹੇ ਹਾਂ। ਨੰਬਰ ਇੱਕ, ਸਮੇਂ ਦੀ ਪਾਬੰਦੀ, ਵਰਦੀ ਵਿੱਚ ਆਉਣਾ, ਸਕੂਲ ਤੋਂ ਮਿਲਿਆ ਕੰਮ ਰੋਜ਼ਾਨਾ ਕਰਨਾ, ਅਧਿਆਪਕਾਂ ਦਾ ਸਤਿਕਾਰ ਕਰਨਾ, ਸਾਥੀ ਵਿਦਿਆਰਥੀਆਂ ਨਾਲ ਸਹਿਯੋਗ ਕਰਨਾ, ਕਿਤਾਬਾਂ ਅਤੇ ਕਾਪੀਆਂ ਦੀ ਸਾਂਭ ਸੰਭਾਲ ਕਰਨਾ। ਪਿਆਰੇ ਬੱਚਿਓ, ਹੁਣ ਤੱਕ ਅਸੀਂ ਦੇਖਿਆ ਸਕੂਲ ਦੇ ਨਿਯਮਾਂ ਦੀ ਪਾਲਣਾ ਪਾਲਣ ਦਾ ਸਾਡੇ ਲਈ ਕਿੰਨਾ ਮਹੱਤਵ ਹੈ। ਅਸੀਂ ਜੋ ਟੀਮਾਂ ਅਤੇ ਲੀਡਰ ਬਣਾਏ ਹਨ, ਉਮੀਦ ਹੈ ਕਿ ਉਹਨਾਂ ਨੇ ਵਧੀਆ ਢੰਗ ਨਾਲ ਆਪਣੀ ਟੀਮ ਨੂੰ ਸਹਿਯੋਗ ਦਿੰਦੇ ਉਹਨਾਂ ਬਾਰੇ ਨੋਟ ਕੀਤਾ ਹੋਵੇਗਾ ਕਿ ਉਹਨਾਂ ਦੀ ਟੀਮ ਮੈਂਬਰਾਂ ਨੇ ਆਪਣੇ ਢੰਗ ਨਾਲ ਸਕੂਲ ਨਿਯਮਾਂ ਦੀ ਪਾਲਣਾ ਹਰ ਰੋਜ਼ ਕਿਵੇਂ ਕੀਤੀ। ਸਮੇਂ ਦੀ ਪਾਬੰਦੀ, ਵਰਦੀ ਜਿਹੜਾ ਵਿਦਿਆਰਥੀ ਪਾ ਕੇ ਆਉਂਦਾ ਹੈ, ਤਰੀਕ ਲਿਖੀ ਹੈ ਇੱਥੇ, ਅਧਿਆਪਕਾਂ ਦਾ ਸਤਿਕਾਰ, ਸਾਥੀ ਵਿਦਿਆਰਥੀਆਂ ਨਾਲ ਸਹਿਯੋਗ, ਕਿਤਾਬਾਂ ਅਤੇ ਕਾਪੀਆਂ ਦੀ ਸੰਭਾਲ। ਹੁਣ ਸਾਰੇ ਵਿਦਿਆਰਥੀ ਆਪਣੀ ਪ੍ਰਗਤੀ ਰਿਪੋਰਟ ਹਰ ਰੋਜ਼ ਲਿਖਣਗੇ ਅਤੇ ਫਿਰ ਟੀਮ ਲੀਡਰ ਉਪਰੋਕਤ ਅਨੁਸਾਰ ਆਪਣੀ ਰਿਪੋਰਟ ਦੱਸਣਗੇ। ਤੁਸੀਂ ਜਿਸ ਦਿਨ ਜਿਸ ਨਿਯਮ ਦਾ ਪਾਲਣ ਕੀਤਾ ਉਸ ਲਈ ਠੀਕ ਦਾ ਨਿਸ਼ਾਨ ਲਗਾਓਗੇ ਅਤੇ ਜਿਸ ਦਿਨ ਪਾਲਣ ਨਹੀਂ ਕੀਤਾ ਉਸ ਲਈ ਕ੍ਰਾਸ ਦਾ ਨਿਸ਼ਾਨ ਲਗਾਓਗੇ, ਗਲਤ ਦਾ। ਹਰ ਸਹੀ ਵਾਸਤੇ ਇੱਕ ਅੰਕ ਅਤੇ ਗਲਤ ਵਾਸਤੇ ਜ਼ੀਰੋ ਸਕੋਰ ਦਿਓਗੇ। ਹੁਣ ਤੁਸੀਂ ਹਰ ਨਿਯਮ ਦੇ ਕੁੱਲ ਅੰਕ ਦੇਖ ਕੇ ਇਹ ਦੇਖੋਗੇ ਕਿ ਤੁਸੀਂ ਕਿਸ ਸ਼੍ਰੇਣੀ ਵਿੱਚ ਆਉਂਦੇ ਹੋ। ਜ਼ੀਰੋ ਤੋਂ ਸੱਤ ਅੰਕ ਆਏ ਹਨ ਤਾਂ ਘੱਟ ਤੁਹਾਡੀ ਕਮਜ਼ੋਰੀ ਹੈ। ਅੱਠ ਤੋਂ ਬਾਈ ਅੰਕ ਆਏ ਹਨ ਔਸਤ, ਹੋਰ ਸੁਧਾਰ ਦੀ ਲੋੜ ਹੈ। ਅਗਰ ਤੇਈ ਤੋਂ ਤੀਹ ਨੰਬਰ ਤੱਕ ਤੁਹਾਡੇ ਅੰਕ ਆਏ ਹਨ ਤਾਂ ਤੁਹਾਡੀ ਇਹ ਤਾਕਤ ਹੈ। ਹੁਣ ਤੁਸੀਂ ਹੇਠ ਲਿਖੇ ਅਨੁਸਾਰ ਕੰਮ ਕਰਨਾ ਹੈ। ਵੱਧ ਅੰਕ ਵਾਲੇ ਖੇਤਰ ਵਿੱਚ ਆਉਣ ਲਈ ਸ਼ਾਬਾਸ਼, ਤੁਸੀਂ ਹੋਰ ਸੁਧਾਰ ਕਰ ਸਕਦੇ ਹੋ, ਦੂਜਿਆਂ ਨੂੰ ਵੀ ਪ੍ਰੇਰਿਤ ਕਰਨਾ ਹੈ। ਔਸਤ ਅੰਕ ਵਾਲੇ ਖੇਤਰ ਲਈ ਵੀ ਸ਼ਾਬਾਸ਼, ਤੁਸੀਂ ਹੋਰ ਅੰਕ ਵਧਾਉਣ ਦਾ ਯਤਨ ਕਰਨਾ ਹੈ। ਘੱਟ ਅੰਕ ਆਉਣ ਵਾਲੇ ਖੇਤਰ ਲਈ ਤੁਹਾਨੂੰ ਆਪਣੇ ਵਿਵਹਾਰ ਤੇ ਧਿਆਨ ਰੱਖਣਾ ਪਵੇਗਾ ਅਤੇ ਸੁਧਾਰ ਕਰਨ ਦੀ ਕੋਸ਼ਿਸ਼ ਕਰਨੀ ਪਵੇਗੀ।
ਹੁਣ ਤੁਸੀਂ ਇਸੇ ਤਰ੍ਹਾਂ ਆਪਣੇ ਵਿਵਹਾਰ ਦਾ ਰਿਕਾਰਡ ਰੱਖਣਾ ਹੈ। ਉਮੀਦ ਹੈ ਕਿ ਤੁਸੀਂ ਆਪਣੇ ਅੰਕ ਵਧਾਉਣ ਦਾ ਯਤਨ ਕਰੋਗੇ। ਕਿਰਿਆ, ਨੈਕਸਟ ਕਿਰਿਆ। ਪਿਆਰੇ ਬੱਚਿਓ, ਹੁਣ ਤੁਸੀਂ ਸਕੂਲ ਦੇ ਸਾਰੇ ਪਹਿਲੂਆਂ ਵਿੱਚ ਨਿਯਮਾਂ ਦੀ ਪਾਲਣਾ ਦੀ ਗੱਲ ਕਰਾਂਗੇ। ਤੁਸੀਂ ਹੇਠ ਲਿਖੇ ਅਨੁਸਾਰ ਉੱਤਰ ਦੇਣੇ ਹਨ। ਹਮੇਸ਼ਾ, ਕਦੀ-ਕਦੀ, ਬਹੁਤ ਘੱਟ, ਕਦੇ ਨਹੀਂ। ਮੈਂ ਸਮੇਂ ਸਿਰ ਸਕੂਲ ਆਉਂਦਾ ਹਾਂ, ਇਹ ਤੁਸੀਂ ਟਿਕ ਕਰਨਾ ਹੈ। ਸਵੇਰ ਦੀ ਸਭਾ ਵਿੱਚ ਸ਼ਾਮਲ ਹੋਣ ਸਮੇਂ ਮੈਂ ਕਤਾਰ ਵਿੱਚ ਜਾਂਦਾ ਹਾਂ। ਜਦੋਂ ਪ੍ਰਾਰਥਨਾ, ਰਾਸ਼ਟਰੀ ਗਾਨ ਚੱਲ ਰਿਹਾ ਹੋਵੇ ਤਾਂ ਮੈਂ ਆਪਣੇ ਦੋਸਤ ਸਹੇਲੀਆਂ ਨਾਲ ਗੱਲਾਂ ਕਰਦਾ ਹਾਂ। ਸਵੇਰ ਦੀ ਸਭਾ ਤੋਂ ਬਾਅਦ ਮੈਂ ਸਾਥੀਆਂ ਨੂੰ ਧੱਕਾ ਦੇ ਕੇ ਲਾਈਨ ਤੋੜ ਦਿੰਦਾ ਹਾਂ। ਜਦੋਂ ਇੱਕ ਪੀਰੀਅਡ ਖਤਮ ਹੋਣ ਤੇ ਅਧਿਆਪਕ ਕਲਾਸ ਵਿੱਚੋਂ ਜਾਂਦੇ ਹਨ ਤਾਂ ਮੈਂ ਇੱਕਦਮ ਸ਼ੋਰ ਮਚਾਉਣਾ ਸ਼ੁਰੂ ਕਰ ਦਿੰਦਾ ਹਾਂ। ਮੈਂ ਜਮਾਤ ਛੱਡ ਕੇ ਕੈਂਟੀਨ ਚਲਾ ਜਾਂਦਾ ਹਾਂ। ਸਕੂਲ ਦੇ ਬਰਾਂਡੇ ਵਿੱਚੋਂ ਲੰਘਣ ਸਮੇਂ ਚੁੱਪਚਾਪ ਹੋ ਜਾਂਦਾ ਹਾਂ। ਜਦੋਂ ਖੇਡ ਪੀਰੀਅਡ ਖਤਮ ਹੁੰਦਾ ਹੈ ਤਾਂ ਮੈਂ ਇੱਕਦਮ ਗਰਾਊਂਡ ਛੱਡ ਕੇ ਜਮਾਤ ਵਿੱਚ ਨਹੀਂ ਜਾਂਦਾ। ਮੈਂ ਸਕੂਲ ਪੂਰੀ ਯੂਨੀਫਾਰਮ ਵਿੱਚ ਆਉਂਦਾ ਹਾਂ। ਮਿਡ ਡੇ ਮੀਲ ਖਾਣ ਸਮੇਂ ਅਨੁਸ਼ਾਸਨ ਕਾਇਮ ਰੱਖ ਕੇ ਬਾਅਦ ਵਿੱਚ ਬਰਤਨ ਸਹੀ ਸਥਾਨ ਤੇ ਰੱਖਦਾ ਹਾਂ। ਤਾਂ ਵਿਦਿਆਰਥੀਓ, ਅੰਕ ਜਿਹੜੇ ਹਨ, ਜੇ ਹਮੇਸ਼ਾ ਲੈ ਤਾਂ ਤੁਹਾਡੇ ਚਾਰ ਅੰਕ। ਤੁਸੀਂ ਇਸ ਸਾਰਣੀ ਦੇ ਅਕੋਰਡਿੰਗ ਤੁਸੀਂ ਆਪਣੇ ਨੰਬਰ ਦੇਣੇ ਨੇ। ਇਹ ਸਾਰਣੀ ਤੁਸੀਂ ਨੋਟ ਕਰ ਲਓ। ਤੁਸੀਂ ਉਪਰੋਕਤ ਸਾਰਣੀ ਅਨੁਸਾਰ ਆਪਣੇ ਆਪ ਨੂੰ ਕਥਨਾਂ ਦੇ ਉੱਤਰ ਦੇ ਆਧਾਰ ਤੇ ਸਹੀ ਲਗਾਉਣਾ ਹੈ ਅਤੇ ਆਪਣੇ ਅੰਕਾਂ ਦਾ ਜੋੜ ਕਰਨਾ ਹੈ। ਤੁਸੀਂ ਆਪਣੇ ਆਪ ਦੇ ਹੇਠ ਲਿਖੇ ਅਨੁਸਾਰ ਗ੍ਰੇਡਿੰਗ ਕਰੋ। ਜੇਕਰ ਤੁਹਾਡੇ ਅੰਕ ਦਸ ਤੋਂ ਸਤਾਰਾਂ ਆਏ ਹਨ ਤਾਂ ਘੱਟ ਹੈ, ਬਹੁਤ ਸੁਧਾਰ ਦੀ ਲੋੜ ਹੈ, ਕਮਜ਼ੋਰ ਪੱਖ ਹੈ ਤੁਹਾਡਾ। ਅਠਾਰਾਂ ਤੋਂ ਬੱਤੀ ਚ ਆਏ ਹੈ, ਔਸਤ ਦਰਮਿਆਨਾ ਪੱਖ ਹੈ ਤੁਹਾਡਾ, ਔਰ ਜੇ ਤੇਤੀ ਤੋਂ ਚਾਲੀ ਅੰਕ ਆਏ ਹਨ ਤਾਂ ਤੁਸੀਂ ਸ਼੍ਰੇਸ਼ਟ ਹੋ ਤੇ ਮਜ਼ਬੂਤ ਹੋ। ਸੁਧਾਰ ਦੀ ਸੰਭਾਵਨਾ ਹਮੇਸ਼ਾ ਹੁੰਦੀ ਹੈ, ਇਸ ਲਈ ਪਿਆਰੇ ਬੱਚਿਓ, ਤੁਸੀਂ ਆਪਣੇ ਵਿਵਹਾਰ ਵਿੱਚ ਸੁਧਾਰ ਕਰਕੇ ਸਕੂਲ ਦੇ ਅਨੁਸ਼ਾਸਨ ਲਈ ਆਪਣਾ ਯੋਗਦਾਨ ਦੇਣਾ ਹੈ। ਕਿਰਿਆ। ਪਿਆਰੇ ਬੱਚਿਓ, ਉਮੀਦ ਹੈ ਕਿ ਤੁਸੀਂ ਆਪਣੇ ਵਿਵਹਾਰ ਵਿੱਚ ਵਿਵਹਾਰ ਦੇ ਵਿੱਚ ਸੁਧਾਰ ਕਰਦੇ ਹੋਏ, ਸਕੂਲ ਨਿਯਮਾਂ ਦਾ ਪਾਲਣ ਕਰਦੇ ਹੋਏ ਸਕੂਲ ਅਨੁਸ਼ਾਸਨ ਵਿੱਚ ਆਪਣਾ ਪੂਰਾ ਯੋਗਦਾਨ ਦਿੱਤਾ ਹੋਵੇਗਾ। ਹੁਣ ਤੁਸੀਂ ਫਿਰ ਚਾਰ ਟੀਮਾਂ ਵਿੱਚ ਬੈਠ ਜਾਓ ਅਤੇ ਆਪਣੇ ਵਿਚਾਰ ਸਾਂਝੇ ਕਰੋ। ਵਿਦਿਆਰਥੀਓ, ਇਹ ਜਦੋਂ ਲੋਕਡਾਊਨ ਖੁੱਲ੍ਹੇਗਾ ਉਸ ਤੋਂ ਬਾਅਦ ਕਿਰਿਆ ਕਰਾਂਗੇ ਕਿ ਕਿਸ ਤਰ੍ਹਾਂ ਤੁਸੀਂ ਸਕੂਲ ਨਿਯਮਾਂ ਦਾ ਪਾਲਣ ਹੋਰ ਵਧੀਆ ਢੰਗ ਨਾਲ ਕਰ ਸਕਦੇ ਹੋ। ਹਰ ਟੀਮ ਦਾ ਹਰੇਕ ਮੈਂਬਰ ਆਪਣੇ ਦੋ ਵਿਚਾਰ ਇੱਕ ਪਰਚੀ ਤੇ ਲਿਖ ਕੇ ਦੇਵੇਗਾ। ਫਿਰ ਟੀਮ ਲੀਡਰ ਬਲੈਕ ਬੋਰਡ ਤੇ ਤੁਹਾਡੇ ਦੁਆਰਾ ਦਿੱਤੇ ਸੁਝਾਅ ਲਿਖਣਗੇ। ਤੁਸੀਂ ਆਪਣੇ ਸੁਝਾਅ ਹੇਠ ਅਨੁਸਾਰ ਦੇਣੇ ਹਨ। ਗਰੁੱਪ ਇੱਕ ਕਲਾਸ ਦਾ ਅਨੁਸ਼ਾਸਨ, ਗਰੁੱਪ ਦੋ ਨੇ ਖੇਡ ਮੈਦਾਨ ਦਾ ਅਨੁਸ਼ਾਸਨ, ਗਰੁੱਪ ਤਿੰਨ ਨੇ ਅੱਧੀ ਛੁੱਟੀ ਦੇ ਸਮੇਂ ਅਨੁਸ਼ਾਸਨ ਅਤੇ ਗਰੁੱਪ ਚਾਰ ਨੇ ਸਵੇਰ ਦੀ ਸਭਾ ਦੇ ਵਿੱਚ ਅਨੁਸ਼ਾਸਨ।
ਅਨੁਸ਼ਾਸਨ ਚਾਰਟ। ਟੀਮ ਇੱਕ, ਉਹਨੇ ਕੀ ਕੀ ਅਨੁਸ਼ਾਸਨ ਰੱਖਿਆ, ਕਲਾਸ ਦਾ ਅਨੁਸ਼ਾਸਨ ਇੱਥੇ ਨੋਟ ਕਰਨਾ ਹੈ। ਟੀਮ B ਨੇ ਖੇਡ ਦੇ ਮੈਦਾਨ ਦੇ ਵਿੱਚ ਅਨੁਸ਼ਾਸਨ ਨੂੰ ਨੋਟ ਕਰਨਾ ਹੈ। ਟੀਮ C ਨੇ ਅੱਧੀ ਛੁੱਟੀ ਸਮੇਂ ਦੌਰਾਨ ਅਨੁਸ਼ਾਸਨ ਨੂੰ ਨੋਟ ਕਰਨਾ ਹੈ ਅਤੇ ਟੀਮ ਚਾਰ ਨੇ ਸਵੇਰ ਦੀ ਸਭਾ ਵਿੱਚ ਅਨੁਸ਼ਾਸਨ ਦੇ ਸਮੇਂ ਯੋਗਦਾਨ ਪਾਉਣਾ ਹੈ। ਸਾਰੇ ਵਿਦਿਆਰਥੀਆਂ ਨੇ ਉਪਰੋਕਤ ਕਿਰਿਆ ਬਹੁਤ ਹੀ ਵਧੀਆ ਢੰਗ ਨਾਲ ਕੀਤੀ। ਉਮੀਦ ਹੈ ਕਿ ਤੁਸੀਂ ਚੰਗੀ ਤਰ੍ਹਾਂ ਸਮਝ ਗਏ ਹੋਵੋਗੇ ਕਿ ਸਕੂਲ ਨਿਯਮਾਂ ਦੀ ਪਾਲਣਾ ਸਾਡੇ ਲਈ ਕਿਉਂ ਜ਼ਰੂਰੀ ਹੈ। ਹੁਣ ਬਲੈਕ ਬੋਰਡ ਤੇ ਸਾਰੇ ਸੁਝਾਅ ਨੋਟ ਕਰ ਲਓ ਅਤੇ ਇਹਨਾਂ ਦਾ ਹਮੇਸ਼ਾ ਪਾਲਣ ਵੀ ਕਰਨਾ ਹੈ। ਤਾਂ ਵਿਦਿਆਰਥੀਓ, ਅਧਿਆਪਕ ਵੱਲੋਂ ਸੁਝਾਅ ਇਹੀ ਹੈ, ਤੁਸੀਂ ਸਕੂਲ ਦਾ ਕੰਮ ਸਮੇਂ ਸਿਰ ਕਰਨਾ ਹੈ, ਅਨੁਸ਼ਾਸਨ ਵਿੱਚ ਰਹਿਣਾ ਹੈ ਤੇ ਅਨੁਸ਼ਾਸਨ ਵਿੱਚ ਰਹਿ ਕੇ ਹੀ ਆਪਾਂ ਉੱਚੀਆਂ ਉਪਲਬਧੀਆਂ ਨੂੰ ਛੂਹ ਸਕਦੇ ਹਾਂ। ਧੰਨਵਾਦ। Thank you very much I P S math classes join ਕਰਨ ਦੇ ਲਈ।